ਮੰਨ ਲਓ ਪਸ਼ੂ ਦੀ ਜਿਵੇਂ ਤੁਸੀਂ 35 ਦਿਨਾਂ ਬਾਅਦ ਕਹਿਣਾ ਵੀ 35 ਦਿਨਾਂ ਬਾਅਦ।
ਹਾਂ, AI ਹੋ ਜਾਂਦੀ ਹੈ, ਹਾਂ ਬਾਈ।
ਵੀ ਪਹਿਲੀ ਹੀਟ ਮਿਸ ਕਰਾਉਣੀ ਚਾਹੀਦੀ ਹੈ ਜਾਂ ਨਹੀਂ?
ਨਹੀਂ, ਮੈਂ ਤੇ ਨਹੀਂ ਦੱਸਦੀ ਵੀ ਬਾਈ ਮੁੱਕ ਗਿਆ, ਜਿਵੇਂ ਮਰਜ਼ੀ ਜਿੰਨਾ ਮਰਜ਼ੀ ਸਮਝਾ ਦਿਓ ਨਾ, ਉਹ ਤੈਨੂੰ ਆਪ ਦੇਖਣਾ ਪਊ ਵੀ ਬਾਈ ਮੇਰੇ ਕੋਲੇ ਮਿਨਰਲ ਮਿਕਸਚਰ ਹੈ ਨਹੀਂ, ਪਾ ਦੇਣਗੇ ਪਰ ਜਦੋਂ ਮੁੱਕ ਗਿਆ ਦੱਸਣਗੇ ਨਾ। ਬਸ ਉਹ ਕਮੀਆਂ ਆਪਣੇ ਕੋਲੇ ਆ। ਜਦੋਂ ਮੱਝਾਂ ਅੱਧਾ ਕਿਲੋ ਸੁਬਾਹ ਪਾਓ, ਅੱਧਾ ਕਿਲੋ ਸ਼ਾਮ ਨੂੰ ਪਾਓ, ਵੀ ਮਹੀਨਾ ਕੁ ਪਾਉਣ ਦੇ ਨਾਲ ਉਹਦੇ ਨਾਲ ਨਾ ਇਨਫੈਕਸ਼ਨ ਚੱਕ ਜਾਂਦੀ ਹੈ।
ਇਹਦਾ ਮਤਲਬ ਤੁਸੀਂ
ਦਿਖਾਉਣੇ ਵੀ ਆਏ ਆ ਸੋਸ਼ਲ ਮੀਡੀਆ ਤੇ, ਠੀਕ ਹੈ, ਵੀ ਬੰਦਿਆਂ ਨੂੰ ਸਾਰੀ ਜਾਣਕਾਰੀ ਮੇਰੇ ਵਾਲੇ ਪੇਜ ਦੇ ਉੱਤੇ ਸਾਰੀ ਪਈ ਹੈ। ਮੈਂ ਕਦੇ ਦਾਣਾ ਦੂਣਾ ਚਵਾਂਗਾ ਚੁੰਗਾਂ ਜਿਵੇਂ ਝੋਟੀ ਦੀਆਂ ਕਰਾਂਗਾ, ਜਿਹੜਾ ਬੰਦਾ ਪੌਦਾ ਸੀ ਸਾਰੇ ਕੁਛ ਮੈਂ ਲੈ ਵੀ ਦਿਖਾਇਆ, ਉਹਦੇ ਵਿੱਚ ਕੋਈ ਇੱਕ ਪੰਜੀ ਦਾ ਝੂਠ ਨਹੀਂ। ਜਿਵੇਂ ਦਾਣਾ ਦੂਣਾ ਇਹ ਚੀਜ਼ਾਂ ਹੁੰਦੀਆਂ ਵੀ ਕੁਛ ਤਾਂ ਫਰਕ ਪੈਂਦੀ ਹੈ ਜਿਹੜਾ ਡਾਇਰੈਕਟ ਆ ਹਨਾ, ਤੇ ਟੀਕਿਆਂ ਨਾਲ, ਟੀਕੇ ਮਾੜੇ ਨਹੀਂ ਹੁੰਦੇ, ਪਰ ਉਹ ਟਾਈਮਾਂ ਦੇ ਵਿੱਚ ਕੋਈ ਨਾ ਕੋਈ ਤਾਲਮੇਲ ਨਹੀਂ ਬਣਦਾ। ਜਦੋਂ ਮੱਝ ਬਾਹਲੀ ਗੈਪ ਦੇਣ ਲੱਗ ਜੇ, ਉਦੋਂ ਚੱਲ ਇੱਕ ਅੱਧਾ ਸਾਹਣ ਹੋਵੇ ਚੰਗੇ ਰਿਕਾਰਡ ਦਾ।
ਮੰਨ ਲਓ 20-25 ਪਸ਼ੂ ਬੰਦਾ ਰੱਖਦਾ, ਇੱਕ ਨਾਲ ਉਹਨੂੰ ਬੁੱਲ ਜ਼ਰੂਰੀ ਹੈ ਜੀ।
ਬੋਰ ਰੱਖਣਾ ਚਾਹੀਦਾ। ਹਾਂ, ਝੋਟੀ ਦੀਆਂ ਕਰਾਂਗਾ, ਜਿਹੜਾ ਬੰਦਾ ਪੌਦਾ ਸੀ ਸਾਰੇ ਕੁਛ ਮੈਂ ਲੈ ਵੀ ਦਿਖਾਇਆ, ਉਹਦੇ ਵਿੱਚ ਕੋਈ ਇੱਕ ਪੰਜੀ ਦਾ ਝੂਠ ਨਹੀਂ। ਜਿਵੇਂ ਦਾਣਾ ਦੂਣਾ ਦਿਖਾਉਂਦੇ ਸਾਰਾ ਕੁਛ A to Z। ਤੇ ਮੈਂ ਕਦੇ ਅੱਜ ਤੱਕ ਫੀਡ ਫਾਰਮੂਲਾ ਨਹੀਂ ਕਦੇ ਵੀ ਲੁਕੋ ਕੇ ਰੱਖਿਆ, ਕਿਉਂਕਿ ਇਹ ਤਾਂ ਚੀਜ਼ਾਂ ਯਾਰ ਹੁਣ ਤਾਂ ਬਰੀਡਾਂ ਹੈ। ਤੂੰ ਮਾੜੀ ਜਿਹੀ ਮਿਹਨਤ ਚੰਗੀ, ਤੇਰੇ ਕੋਲੇ ਬਰੀਡ ਮੇਰੇ ਨਾਲੋਂ ਵੱਧ ਚੰਗੀ ਹੈ, ਤਾਂ ਤੂੰ ਮਤਲਬ ਮੂਹਰੇ ਦੁੱਧ ਵਧੀਆ ਕੱਢ ਲੇਗਾ। ਹੁਣ ਐਂ ਬਰੀਡਾਂ ਜੇ ਊਂ ਵੀ ਕਰਕੇ ਨੀ ਦੁੱਧ ਨਿਕਲਦਾ। ਖੁਰਾਕਾਂ ਪਸ਼ੂਆਂ ਨੂੰ ਸਾਰਿਆਂ ਨੂੰ ਚੰਗੀਆਂ ਪਾਉਣਾ ਚਾਹੀਦੀਆਂ, ਪਰ ਜੇ ਤੁਹਾਡੇ ਕੋਲੇ ਬਰੀਡ ਦੇ ਨਾਲ ਨਾਲ ਖੁਰਾਕ ਪਾਉਣਾ, ਦੁੱਧ ਫੇਰ ਹੀ ਨਿਕਲਣਾ। ਵੀ ਦੋਨੇ ਚੀਜ਼ਾਂ ਇਕੱਠੀਆਂ ਦਾ ਤਾਲਮੇਲ ਇਹਨਾਂ ਦਾ।
ਬਾਕੀ ਜਿਵੇਂ ਕਹਿੰਦੇ ਗਿਆਨ ਵੰਡੇ ਤੋਂ ਵੱਧ ਹੈ ਨਾ ਬਈ, ਜਿਵੇਂ ਤੁਸੀਂ ਵੀ ਦੱਸ ਰਹੇ ਹੋ, ਦੱਸਣਾ ਚਾਹੀਦਾ ਨਾ, ਲੁਕੋ ਕੇ ਰੱਖਣਾ।
ਬਿਲਕੁਲ ਬਿਲਕੁਲ ਜੀ, ਹਾਂ, ਲੁਕੋ ਕੇ ਨਾ ਰੱਖੋ ਇਹ ਚੀਜ਼ਾਂ।
ਜਿਵੇਂ ਬਈ ਆਪਾਂ ਪਹਿਲਾਂ ਗੱਲ ਕੀਤੀ ਵੀ ਗਾਵਾਂ ਦੇ, ਚਲੋ ਗਾਵਾਂ ਵਾਲੇ ਫਾਰਮਰ ਵੀ ਆਪਦੇ ਹਿਸਾਬ ਨਾਲ ਕਾਮਯਾਬ ਨੇ। ਜੇ ਆਪਾਂ ਗੱਲ ਕੀਤੀ ਸੀ ਇਹਨਾਂ ਨੂੰ ਬਿਮਾਰੀ ਘੱਟ ਆਉਂਦੀ ਹੈ, ਕੋਈ ਇਹਨੂੰ ਕਿੰਨੀ ਕੁ ਦਿੱਕਤ ਆਉਂਦੀ ਹੈ, ਕੋਈ ਮੇਨ ਹੋਵੇ ਜਿਹੜੀ ਮੱਝ ਨੂੰ ਆਪਾਂ ਬਿਮਾਰੀ ਦੇਖਣ ਨੂੰ ਮਿਲਦੀ ਹੈ?
ਹਾਂਜੀ। ਨਹੀਂ, ਮੱਝ ਨੂੰ ਕੋਈ ਦੇਖਣ ਨੂੰ ਮਿਲਦੀ ਨਹੀਂ ਬਿਮਾਰੀ, ਸੱਚ ਦੇ ਵਿੱਚ ਤਾਂ ਐਂ ਆ। ਚੱਲ ਜਿਹੜੀ ਮਟੈਟਸ ਵਗੈਰਾ ਕਦੇ ਉਹ ਤਾਂ ਚੀਜ਼ਾਂ ਚੱਲ ਜਿਵੇਂ ਫਾਰਮ ਵੱਡੇ ਹੋ ਜਾਂਦੇ, ਗੌਰ ਘੱਟ ਗਈ, ਕਿਤੇ ਹੋਰ ਕਿਤੇ ਆ ਜਾਂਦੀ ਹੈ, ਪਰ ਉਹ ਵੀ ਜ਼ਿਆਦਾ ਘੱਟ, ਬਹੁਤ ਘੱਟ ਦੇਖਣ ਨੂੰ ਮਿਲਦਾ। ਐ ਨਹੀਂ ਵੀ ਤੈਨੂੰ ਵਾਰੀ ਵਾਰੀ ਆਈ ਜਾਂਦੇ, ਇੱਕ ਅੱਧੀ ਮੱਝ ਨੂੰ ਕੀ ਕਹਿਣਾ, ਕਿਤੇ ਸੀਜ਼ਨ ਦੇ ਵਿੱਚ ਆ ਜੇ ਤਾਂ ਨਹੀਂ, ਜ਼ਿਆਦਾ ਆਉਂਦੀ ਨਹੀਂ। ਠੀਕ ਹੈ, ਤੇ ਬਸ ਇਹੀ ਮੈਂ ਵਾਰੀ ਵਾਰੀ ਕਹਿਣਾ ਯਾਰ, ਜਿਵੇਂ ਮੱਝਾਂ ਦਾ ਫਾਰਮ ਰੱਖਦਾ ਜਿਹੜੇ ਕੋਈ ਪਿੰਡਾਂ ਦੇ ਵਿੱਚ ਮੱਝਾਂ ਵਾਲੇ ਭਰਾ ਗਏ, ਉਹਨਾਂ ਦੇ ਉੱਤੋਂ ਨਾਲ ਗੱਲਬਾਤ ਕਰਕੇ ਰੱਖੋ ਹਨਾ। ਤੇ ਜੇ ਕੋਈ ਗਾਂਆਂ ਪਾਲਦਾ, ਗਾਂਆਂ ਵਾਲੇ ਭਰਾ ਹਨਾ, ਤੇ ਉਹ ਗਾਂਆਂ ਵਾਲਿਆਂ ਨਾਲ ਗੱਲ ਕਰਕੇ ਰੱਖੋ, ਕਿਉਂਕਿ ਗਾਂਆਂ ਕੰਧਾਂ ਨਾਲ ਬੰਨਣ ਦਾ ਫਾਇਦਾ ਨਹੀਂ।
ਉਹਨਾਂ ਨਾਲ।
ਗਾਂਆਂ ਨਾਲ ਪ੍ਰੋਪਰ ਢੰਗ ਦੇ ਨਾਲ ਚੱਲੋ ਜੇ ਪ੍ਰੋਫਿਟ ਲੈਣਾ ਹਨਾ। ਹਰ ਇੱਕ ਚੀਜ਼ ਸਿੱਖ ਕੇ ਸਮਝ ਕੇ ਇਹ ਕਰਨਾ ਚਾਹੀਦਾ। ਹਾਂਜੀ ਬਾਈ।
ਜਿਵੇਂ ਬਈ ਆਪਣੇ ਪਿੰਡਾਂ 'ਚ ਪਹਿਲਾਂ ਕਹਿੰਦੇ ਵੀ ਮੱਝ ਮੰਨ ਲਓ ਸਾਲ ਭੰਨ ਜਾਂਦੀ ਹੈ, ਠੀਕ ਹੈ, ਬਰਾ ਭੰਨ ਜਾਂਦੀ ਕਹਿੰਦੇ ਜਾਂ ਸਾਲ ਭੰਨ ਜਾਂਦੀ ਹੈ।
ਹਾਂਜੀ ਹਾਂਜੀ।
ਪਿੰਦੀ ਸਿੱਧੂ ਨੂੰ ਕਿੰਨੀਆਂ ਕਿਸੇ 'ਚ ਦਿੱਕਤਾਂ ਆਈਆਂ ਕਿ ਸਾਂਭ ਸੰਭਾਲ ਮੈਟਰ ਕਰਦੇ ਜਾਂ ਫੀਡ ਮੈਟਰ ਕਰਦੇ ਕਿ ਆਉਂਦੀਆਂ ਨੇ ਤੁਹਾਨੂੰ ਵੀ ਇਹ?
ਨਹੀਂ, ਜਦੋਂ ਗੌਰ ਨਾ ਕਰੇ, ਇਹ ਮਤਲਬ ਮਗਰਲੀ ਵਾਰ ਹੈ, ਉਹ ਰੱਬ ਜਾਣੇ ਕਾਹਦੇ ਨਾਲ ਹੋਣਾ। ਪਹਿਲਾਂ ਕਦੇ ਨਹੀਂ ਸੀ। ਪਹਿਲਾਂ ਤਾਂ ਜਿਹੜੀ ਮੱਝ ਮਤਲਬ ਮੰਨ ਲਓ 35 ਦਿਨਾਂ ਬਾਅਦ ਸੌਰ ਦੀ ਹਰ ਸਾਲ, ਜਿਹੜੀਆਂ ਭੈਣ ਭਾਈਆਂ ਦੀ ਉਹਨਾਂ ਦਾ ਗੈਬ ਹੈ, ਉਹ ਇੱਕ ਸਾਲ ਤੋਂ ਛੋਟੇ ਹੀ ਆ, ਕੋਈ 20 ਦਿਨ, ਕੋਈ 16 ਦਿਨ ਇਸ ਤਰ੍ਹਾਂ। ਤੇ ਉਹ ਵੀ ਮੱਝ ਮਗਰਲੀ ਵਾਰ ਮਤਲਬ ਇੱਕ ਤਰ੍ਹਾਂ ਬਰਾ ਭੰਨ ਗਈ, ਤੇ ਬਰਾ ਵੀ ਨਹੀਂ ਕਹਿ ਸਕਦੇ, ਮਤਲਬ ਡੇਢ ਸਾਲ ਬਾਅਦ ਸੂ ਰਹੀ ਹੈ, ਤੇ ਨਹੀਂ ਅੱਗੇ ਸਾਲ ਤੋਂ ਪਹਿਲਾਂ ਸੂੰਦੀ ਕੁਛ ਦਿਨ।
ਠੀਕ ਹੈ।
ਤੇ ਇੱਕ ਮੱਝ ਪਹਿਲਾਂ ਮੇਰੇ ਕੋਲੇ ਅੱਡ ਵੀ ਗਈ ਸੀ, ਉਹ ਹੁਣ ਇੱਥੇ 2.5 ਸਾਲਾਂ ਬਾਅਦ ਸੂੰਦੀ ਹੈ। ਇਹ ਮਾੜਾ ਮੋਟਾ ਸਮੱਸਿਆ ਕੋਈ ਆ ਵੀ ਜਾਂਦੀ ਹੈ, ਪਰ ਮੈਂ ਉੱਥੇ ਐ ਮੰਨਦਾ ਵੀ ਉੱਥੇ ਨਾ ਗੌਰੀ ਵੀ ਜਦੋਂ ਕਈ ਹੀਟਾਂ ਮਿਸ ਕਰ ਦਿੰਦੇ ਆਪਾਂ, ਬਾਹਰ ਅੰਦਰ ਹੁੰਦਾ ਜਦੋਂ ਬੰਦਾ ਦੱਸਦਾ ਨਹੀਂ ਹਨਾ, ਤਾਂ ਉਦੋਂ ਜਾ ਕੇ ਇਹ ਕੰਮ ਜ਼ਿਆਦਾ ਮਿਸ ਹੋਇਆ।
ਠੀਕ ਹੈ। ਮੰਨ ਲਓ ਵੀ ਇਹ ਧਿਆਨ ਨਹੀਂ ਦਿੱਤਾ ਜਾਂਦਾ ਕਿਸੇ ਬੰਦੇ ਦਾ।
ਹਾਂ, ਇੱਕ ਵੱਡੇ ਫਾਰਮ ਦੇ ਵਿੱਚ ਹਾਂ ਝੋਟਾ ਜ਼ਰੂਰੀ ਹੈ।
ਮੈਂ ਇਹ ਵੀ ਦੇਖਿਆ। ਹਾਂ ਬਾਈ, ਪਤਾ ਗੱਲ ਕੀ ਹੈ, ਜਿਹੜਾ ਬੋਲਾ ਬੋਲ ਤੋਂ ਬਿਨਾਂ ਨਹੀਂ, ਉਹੀ ਮੱਝਾਂ ਸੀਗੀਆਂ, ਜਿਵੇਂ ਮੰਨ ਲਓ ਹੁਣ ਟੀਕੇ ਲਾਉਂਦੇ ਆ, ਕੁਛ ਰਹਿੰਦੀਆਂ ਨਹੀਂ ਸੀ, ਕੁਛ ਕਰਦੇ ਨਹੀਂ ਸੀ। ਜਦੋਂ ਮੰਨ ਲਓ ਬੁੱਲ ਤੋਂ ਲੱਗੀਆਂ, ਉਦੋਂ ਬਾਅਦ ਉਹਨਾਂ ਨੇ ਕਨਸੀਵ ਛੇਤੀ ਕੀਤਾ।
ਛੇਤੀ ਕੀਤਾ ਜੀ।
ਠੀਕ ਹੈ, ਇਹ ਚੀਜ਼ਾਂ ਹੁੰਦੀਆਂ ਵੀ ਕੁਛ ਤਾਂ ਫਰਕ ਪੈਂਦੀ ਹੈ ਜਿਹੜਾ ਡਾਇਰੈਕਟ ਆ ਹਨਾ ਤੇ ਟੀਕਿਆਂ ਨਾਲ। ਟੀਕੇ ਮਾੜੇ ਨਹੀਂ ਹੁੰਦੇ, ਪਰ ਉਹ ਟਾਈਮਾਂ ਦੇ ਵਿੱਚ ਕੋਈ ਨਾ ਕੋਈ ਤਾਲਮੇਲ ਨਹੀਂ ਬਣਦਾ। ਜਦੋਂ ਮੱਝ ਬਾਹਲੀ ਗੈਪ ਦੇਣ ਲੱਗ ਜੇ, ਉਦੋਂ ਚੱਲ ਇੱਕ ਅੱਧਾ ਸਾਹਣ ਹੋਵੇ ਚੰਗੇ ਰਿਕਾਰਡ ਦਾ।
ਮੰਨ ਲਓ 20-25 ਪਸ਼ੂ ਬੰਦਾ ਰੱਖਦਾ, ਇੱਕ ਨਾਲ ਉਹਨੂੰ ਬੁੱਲ
ਬੁੱਲ ਰੱਖਣਾ ਚਾਹੀਦਾ। ਹਾਂ, ਰੱਖੇ ਭਾਵੇਂ ਦੀ ਆਪਦੀ ਮੱਝ ਚੰਗਾ ਸਾਰਿਆਂ ਤੋਂ ਟੌਪ ਦਾ। ਠੀਕ ਹੈ, ਉਹ ਨਾ ਰੱਖੋ, ਮਾੜਾ ਨਾ ਰੱਖੋ। ਕੋਈ ਯਾਰ ਦੋਸਤ ਤੋਂ ਲਓ, ਕਿਸੇ ਤੋਂ ਹੋਰ ਲੈ ਲਓ, ਜਿਹੜਾ ਕੋਈ ਯਕੀਨਨ ਤੁਹਾਨੂੰ ਪਤਾ ਵੀ ਸਾਡੇ ਕੋਲੇ 15 ਲੀਟਰ ਵਾਲੀਆਂ ਮੱਝਾਂ, ਤੁਸੀਂ 20 ਲੀਟਰ ਤੋਂ ਉੱਤੇ ਵਾਲੀ ਦਾ ਲਓ, ਭਾਵੇਂ 20 ਲੀਟਰ ਹੋਵੇ, 20.5 ਲੀਟਰ ਹੋਵੇ, ਉਹ ਫਿਰ ਝੋਟਾ ਤੁਹਾਡੇ ਕੋਲੇ ਛੇਤੀ ਜਿਹੜੀਆਂ ਝੋਟੀਆਂ ਮਤਲਬ ਬਰੀਡ 'ਚ ਬਣਾਉਣ 'ਚ ਯੋਗਦਾਨ ਦੇਊ। ਜੇ ਪਹਿਲਾਂ ਤੁਸੀਂ ਕਹਿ ਦੋਗੇ ਵੀ ਅਸੀਂ ਲੈਣੀ 25-28 ਹਜ਼ਾਰ ਦਾ, ਭਾਵੇਂ 5 ਲੱਖ ਲੱਗ ਜੇ, ਕੁਛ ਹੋਰ ਲੱਗ ਜੇ, ਉਹ ਵੀ ਨਹੀਂ ਫਾਇਦਾ।
ਇੰਨਾ ਵੀ।
ਹਾਂ, ਕਿਉਂਕਿ ਹਜੇ ਆਪਾਂ ਥੱਲੋਂ ਉੱਠਣਾ ਨਾ।
ਥੱਲੇ ਉੱਠਣਾ।
ਹਾਂਜੀ ਬਾਈ।
ਠੀਕ ਆ ਬਾਈ ਜੀ। ਤੇ ਕੱਟੀ ਤੇ ਪਿੰਡੀ ਸਿੱਧੂ, ਇੱਕ ਤੁਹਾਡੇ ਤੋਂ ਹੋਰ ਜਾਣਕਾਰੀ ਲੈਣੀ, ਜਿਵੇਂ ਪਿੰਡਾਂ 'ਚ ਡਾਕਟਰਾਂ ਦੀ ਆਪਾਂ ਕੰਸਲਟ ਕਰਦੇ ਹਾਂ, ਸਲਾਹ ਲੈਂਦੇ ਹਾਂ, ਜਾਂ ਮੰਨ ਲਓ ਸਿਆਣੇ ਬੰਦੇ ਵੀ ਕਹਿ ਦਿੰਦੇ ਵੀ ਮੰਨ ਲਓ ਪਸ਼ੂ ਦੀ ਜਿਵੇਂ ਤੁਸੀਂ 35 ਦਿਨਾਂ ਬਾਅਦ ਕਹਿਣਾ ਵੀ
ਹਾਂ, ਏਆਈ ਹੋ ਜਾਂਦੀ ਹੈ। ਹਾਂ ਬਾਈ।
ਵੀ ਪਹਿਲੀ ਹੀਟ ਮਿਸ ਕਰਾਉਣੀ ਚਾਹੀਦੀ ਹੈ ਜਾਂ ਨਹੀਂ?
ਨਹੀਂ, ਮੈਂ ਤਾਂ ਯਾਰ ਅਸੀਂ ਤਾਂ ਮੇਲਿਆਂ ਦਾ ਦੇਖਦੇ ਆ। ਹੁਣ ਮੇਰੇ ਕੋਲ ਬਸੰਤੀ ਮੱਝ ਸੀ, ਉਹਨਾਂ ਦੀਆਂ ਮਗਰੋਂ ਦੇਖੋ ਹਰ ਵਾਰੀ ਸੂਣ ਤੋਂ ਲਾ ਕੇ ਫੋਟੋਆਂ ਪੈਂਦੀਆਂ। ਉਹਨਾਂ ਦੀ ਜੇ ਮਗਰ ਲਗਾਈਆਂ ਵੀਡੀਓ ਦੇਖੋ ਘਰ ਵਾਲੇ ਸੂਏ ਦੀਆਂ, ਤਾਂ ਤੁਹਾਨੂੰ ਤਾਂ ਪਤਾ ਲੱਗ ਜੂ ਉਹ ਸੂਈ। ਤੇ ਉਧਰੋਂ ਮੈਂ ਕਿਹਾ ਡਾਕਟਰ ਨੂੰ, ਮੈਂ ਕਿਹਾ ਯਾਰ ਦੀਪ ਆਉਂਦਾ, ਮੈਂ ਕਿਹਾ ਦੀਪ ਮੇਲਾ ਨਾ ਲੰਘ ਜੇ। ਠੀਕ ਆ, ਉਹਨੂੰ ਸੂਈ ਨੂੰ ਸੱਚੀ ਮੁੱਚੀ ਸੱਚ ਤਾਂ ਇਹ ਆ ਵੀ ਉਹਨੂੰ 23 ਦਿਨ 24 ਦਿਨ ਹੋਏ ਤੇ ਉਹ ਤਾਰਾਂ ਦੇਵੇ। ਠੀਕ ਆ, ਤੇ ਦਿੱਤੀਆਂ ਉਹਨਾਂ ਨੇ ਥੋੜੀਆਂ ਜਿਹੀਆਂ, ਮਤਲਬ ਮੰਨ ਲਾ ਵੀ ਜਿਵੇਂ ਮੰਨ ਲਾ ਸੂਣ ਤੋਂ ਬਾਅਦ ਪਸ਼ੂ ਦਿੰਦਾ ਇਸ ਤਰ੍ਹਾਂ। ਮੈਂ ਡਾਕਟਰ ਨੂੰ ਆਖਿਆ, ਮੈਂ ਕਿਹਾ ਚਾਂਸ ਕੀ ਆ? ਉਹ ਕਹਿੰਦਾ ਜਦੋਂ ਹੀਟ ਬਣਾਈ ਹੁੰਦੀ ਆ ਵੀ ਆਂਡਾ ਉਂਡਾ ਸਾਰਾ ਬਣਦਾ ਹੁੰਦਾ, ਵੀ ਇਹ ਤਾਂ ਪ੍ਰਮਾਤਮਾ ਨੂੰ ਪਤਾ, ਵੀ ਊਂ ਚੱਲ ਆਪਾਂ ਕਹਿ ਦਿੰਦੇ ਆ ਵੀ ਜੇ 20-25 ਦਿਨਾਂ ਚ ਆਵੇ ਇੱਕ ਛਡਾ ਦੋ, ਦੂਜੀ ਭਰਾ ਦੋ, ਜੇ 35 ਦਿਨਾਂ ਚ ਆ ਗਈ ਲਵਾ ਦਗੇ। ਤੇ ਮੈਂ ਉਹੀ ਮਤਲਬ ਕੱਟੇ ਤੋਂ, ਪਾਰਸ ਕੱਟਾ ਹੁੰਦਾ ਸੀਗਾ, ਤੇ ਪਾਰਸ ਕੱਟੇ ਤੋਂ ਲਵਾਤੀ, ਤੇ ਉਦੋਂ ਮੰਨ ਲਓ ਉਹਨੇ ਕੱਟਾ ਪੈਦਾ ਹੋਇਆ, ਉਦੋਂ ਬਾਅਦ ਰਹਿ ਗਈ ਸੀ। ਹਾਂ, ਉਹ ਮੇਲੇ ਦੀ ਸੂਈ ਸੀ। ਹਾਂ, ਫੇਰ ਉਹੀ ਟਾਈਮ ਤੇ ਉੱਤੇ ਕਾਫੀ ਟਾਈਮ ਦੀ ਗੱਲ ਆ। ਹਾਂ, ਫਿਰ ਮੈਂ ਉਦੋਂ ਬਾਅਦ ਜਿਹੜੀ ਦਿੱਲੀ ਵਾਲੀ ਸੀ, ਇਹ 35 ਦਿਨਾਂ ਦੇ ਵਿੱਚ ਹੀ ਸੌਰ ਜਾਂਦੀ ਸੀ। ਪਰ ਇੱਕ ਚੀਜ਼ ਮੰਨਣ ਯੋਗ ਹੈ, ਜਿਵੇਂ ਮੰਨ ਲਾ ਮੈਥੋਂ ਗਲਤ ਹੋਣਾ ਉਹ ਮੈਂ ਜਿਵੇਂ ਮੰਨ ਲਓ ਆਪਾਂ ਮੇਲਿਆਂ ਦੇ ਕੰਮਾਂ 'ਚ ਭੱਜੇ ਫਿਰਦੇ ਆ, ਭਰਾਵਾਂ ਨੂੰ ਮਿਲਣਾ ਹਨਾ, ਕੰਮ ਬਾਹਲੇ ਵੱਧ ਜਾਂਦੇ ਤੁਹਾਨੂੰ ਪਤਾ। ਉਦੋਂ ਜਿਵੇਂ ਆਪ ਨੂੰ ਮਿਲਣ ਮਿਕਸਰ ਨਹੀਂ ਪਾਇਆ ਜਾਂਦਾ ਜਾਂ ਕੁਝ ਹੋਰ ਨਹੀਂ ਕਰਿਆ ਜਾਂਦਾ, ਜਿਵੇਂ ਮੁੱਕ ਗਿਆ ਤੁਹਾਨੂੰ ਲੇਬਰ ਨਹੀਂ ਦੱਸਦੀ ਵੀ ਬਾਈ ਮੁੱਕ ਗਿਆ, ਜਿਵੇਂ ਮਰਜ਼ੀ ਜਿੰਨਾ ਮਰਜ਼ੀ ਸਮਝਾ ਦਿਓ ਨਾ, ਉਹ ਤੈਨੂੰ ਆਪ ਦੇਖਣਾ ਪਊ ਵੀ ਬਾਈ ਮੇਰੇ ਕੋਲੇ ਮਿਨਰਲ ਮਿਕਸਚਰ ਹੈ ਨਹੀਂ, ਪਾ ਦੇਣਗੇ ਪਰ ਜਦੋਂ ਮੁੱਕ ਗਿਆ ਦੱਸਣਗੇ ਨਾ। ਬਸ ਉਹ ਕਮੀਆਂ ਆਪਣੇ ਕੋਲੇ ਆ। ਜਦੋਂ ਮੱਝਾਂ ਸੂ ਪਈਆਂ, ਸਮਝ ਲਓ ਤੁਹਾਡੇ ਕੋਲੇ 5-10 ਦਿਨਾਂ 'ਚ ਵਧੀਆ ਦਾਣਾ ਦੂਣਾ ਪਾਉਣ ਲੱਗ ਗਏ ਨਾ, ਉਦੋਂ 100 ਗ੍ਰਾਮ ਮਿਨਰਲ ਮਿਕਸਚਰ ਵਧੀਆ ਕੰਪਨੀ ਦਾ, ਤੇ ਹਰ ਵਾਰੀ ਬਦਲ ਕੇ ਜੇ 20 ਕਿਲੋ ਦਾ ਬੈਗ ਲਿਆਂਦਾ ਐਤਕੀ ਮੈਸਾਂ ਨੇ ਮਹੀਨਾ ਉਹ ਖਾ ਲਿਆ, ਅਗਲੀ ਵਾਰ ਹੋਰ ਕੰਪਨੀ ਦਾ, ਅਗਲੀ ਵਾਰ ਹੋਰ, ਪੂਰੀ ਚੰਗੀ ਕੰਪਨੀ ਦਾ ਲਿਆਵੇ।
ਚੰਗੀ ਤੋਂ
ਠੀਕ ਆ, ਤੇ 100 ਗ੍ਰਾਮ ਪਾਈ ਚਲੋ, ਜਦੋਂ ਮੱਝਾਂ ਨੇ ਮੰਨ ਲਾ 1.5-2 ਮਹੀਨਿਆਂ ਦੇ ਵਿੱਚ ਮਤਲਬ ਇਹਨਾਂ ਨੇ ਕਨਸੀਵ ਹੋ ਜਾਣਾ। ਜਦੋਂ ਚੈੱਕ ਪਾਸ ਹੋ ਗਈਆਂ, ਉਦੋਂ ਬਾਅਦ ਬਸ ਬੰਦ ਕਰ ਦਿਓ, ਕੋਈ ਚੱਕਰ ਨਹੀਂ।
ਠੀਕ ਹੈ।
ਠੀਕ
ਮੰਨ ਲਓ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਬੰਦੇ ਕੋਲ ਕਿੰਨੇ ਮਰਜ਼ੀ ਰੁਝੇਵੇਂ ਆ, ਜਿੰਨਾ ਬੰਦਾ ਪਸ਼ੂਆਂ 'ਚ ਰਹੂਗਾ ਉਨੀ ਕਾਮਯਾਬੀ ਵੀ ਜ਼ਿਆਦਾ ਆ। ਪਰ ਜੇ ਆਪਾਂ ਲੇਬਰ ਤੋਂ ਵੀ ਕੰਮ ਕਰਾਉਣਾ, ਤੁਹਾਡੀ ਮੰਨ ਲਓ ਤੜਕੇ ਹੱਥ ਨੇ ਮੈਨੇਜਮੈਂਟ ਜ਼ਰੂਰੀ ਆ ਵੀ ਬੰਦਾ ਆਪ ਗੇੜਾ ਮਾਰੇ ਹਨਾ, ਵੀ ਹੀਟ ਵਗੈਰਾ ਦਾ ਨਹੀਂ ਦੱਸਦੇ, ਜਾਂ ਜਿਵੇਂ ਤੁਸੀਂ ਕਹਤਾ ਵੀ ਮਿਨਰਲ ਮਿਕਸਰ ਮੁੱਕ ਜਾਂਦੇ, ਉਹ ਨਹੀਂ ਦੱਸਦੇ। ਵੀ ਜੇ ਆਪ ਮੈਨੇਜਮੈਂਟ ਕਰੋਗੇ ਤਾਂ ਕਾਮਯਾਬੀ।
ਹਾਂ ਬਈ ਆਪ, ਹਾਂ, ਆਪਾਂ ਨੂੰ ਇਹ ਚੀਜ਼ ਦੇ ਵਿੱਚ ਰਹਿਣਾ ਪਊਗਾ। ਇਹ ਚੀਜ਼ ਮੈਂ ਆਪਦੇ ਨਾਲ ਤਜਰਬੇ ਹੋਏ ਵੇ ਆ, ਜਿਹੜੇ ਟਾਈਮਾਂ ਦੇ ਵਿੱਚ ਮੇਲਿਆਂ ਦੇ ਸੂਏ ਪੈਂਦੇ ਆ, ਜਿਵੇਂ ਬਾਹਰ ਅੰਦਰ ਆਪ ਕੰਮਾਂ ਤੇ ਆ ਜਾਂ ਮੇਲੇ ਦੇਖਣ ਜਾਂਦੇ ਆ ਆਪਦੇ ਪਸ਼ੂ ਲੈ ਕੇ, ਉਹ ਟਾਈਮਾਂ ਦੇ ਵਿੱਚ ਆਪਾਂ ਨੂੰ ਪਤਾ ਜਿਹੜੇ ਪਸ਼ੂ ਪੰਜ ਚਾਰ ਵਾਰੀ ਕੋਈ ਹੀਟ ਕੱਢਣੀ ਹੁੰਦੀ ਆ, ਕੁਛ ਵੀ, ਜਦੋਂ ਘਰੇ ਆ ਕੇ ਪੁੱਛਦੇ ਆ, ਬਸ ਐਂ ਹੁੰਦਾ ਵੀ ਨਾ ਅਸੀਂ ਨਹੀਂ ਦੇਖਿਆ। ਨਾਲੇ ਆਪਾਂ ਨੂੰ ਟਾਈਮ ਦਾ ਪਤਾ ਹੁੰਦਾ ਵੀ ਯਾਰ ਉਹਨੂੰ ਕੱਢਣੀ ਚਾਹੀਦੀ ਸੀ ਯਾਰ, ਮਗਰਲੇ ਤਾਂ ਇੰਨੇ ਕੁ ਦਿਨ ਹੋ ਗਏ। ਉਹ ਚੀਜ਼ਾਂ ਕੁਛ ਲੰਘ ਜਾਂਦੀਆਂ।
ਤੁਸੀਂ ਵੀ ਬਈ ਰਿਕਾਰਡ ਕਾਪੀ ਵਗੈਰਾ ਤੇ ਲਿਖ ਕੇ ਰੱਖਦੇ ਹੋਗੇ?
ਹਾਂ ਜੀ ਹਾਂ, ਸਾਰਾ ਰਿਕਾਰਡ ਰੱਖਦੇ ਆ ਬਾਈ।
ਜ਼ਰੂਰੀ ਆ ਉਹ ਵੀ, ਹਨਾ।
ਹਾਂ।
ਜਿਵੇਂ ਬਾਈ ਜੀ ਮੱਝਾਂ ਦੀ ਦਿੱਕਤ ਆਉਂਦੀ ਹੈ ਜ਼ਿਆਦਾਤਰ ਬੱਚੇਦਾਨੀ ਇਨਫੈਕਸ਼ਨ ਦੀ ਆਉਂਦੀ ਹੈ, ਤਾਰਾਂ ਵਗੈਰਾ ਉਹ ਜਾਂ ਕਹਿੰਦੇ ਵੀ ਤਾਂ ਨਹੀਂ ਕਨਸੀਵ ਹੁੰਦੀ, ਉਹਦੇ ਕੀ ਕਾਰਨ ਮੰਨਦੇ ਤੁਸੀਂ?
ਹਾਂਜੀ।
ਮੰਨ ਲਓ ਜਿਹੜਾ ਆਰਟੀਫਿਸ਼ਲ ਆਪਾਂ ਆਈਆਈ ਕਰਾਉਣੇ ਆ ਜਾਂ ਮੰਨ ਲਓ ਵੀ ਕੋਈ।
ਨਹੀਂ, ਹਾਂ, ਇਹਦੇ ਨਾਲ ਵੀ ਹੋ ਸਕਦਾ ਵੀ ਕਈ ਵਾਰੀ ਮੰਨ ਲਓ ਜਿਵੇਂ ਆਪਾਂ ਕਹਿ ਦਿੰਦੇ ਵੀ ਜਿਹੜਾ ਡਾਕਟਰ ਤਜਰਬੇ ਵਾਲਾ ਸੱਦ ਲਓ, ਵੀ ਵਧੀਆ ਚੰਗੇ ਹੁੰਦੇ ਆ ਮੁੰਡੇ ਦੇ, ਹਰ ਇੱਕ ਪਿੰਡ ਦੇ ਵਿੱਚ ਹੀ ਮਤਲਬ ਮੰਨ ਲਓ ਇੱਕ ਦੋ ਮੁੰਡੇ ਤਾਂ ਚੰਗੇ ਹੁੰਦੇ ਆ, ਜੇ ਇੱਕ ਕੋਲੇ ਕਾਸ ਹੋਵੇ ਦੂਜਾ ਆ ਜਾਂਦਾ ਹਨਾ, ਤਾਂ ਉਹਨੂੰ ਤਜਰਬੇ ਵਾਲਾ ਡਾਕਟਰ ਐਂ ਸੱਦਣਾ ਚਾਹੀਦਾ।
ਵੀ ਹੂੰ ਹੂੰ
ਕਈ ਵਾਰੀ ਜਿਵੇਂ ਸਲਾਈ ਸਲੂਈ, ਹਾਂ, ਉਹ ਵੱਜ ਬੁੱਝ ਜਾਂਦੀ ਹੈ, ਮਾੜਾ ਮੋਟਾ ਐਂ ਹੁੰਦਾ, ਤੇ ਕਈ ਵਾਰੀ ਅੰਦਰੋਂ ਹੀ ਪ੍ਰੋਬਲਮ ਹੁੰਦੀ ਹੈ।
ਵੱਜ ਜਾਂਦੀ ਹੈ। ਹੂੰ
ਪਰ ਇਹਦਾ ਸਿਆਣੇ ਜਿਹੜੇ ਪੁਰਾਣੇ ਬੰਦੇ ਬਰੀਡਰ ਆਉਂਦੇ ਸੀ, ਜਿਵੇਂ ਸਾਨੂੰ ਕਿਸੇ ਨੇ ਦੱਸਿਆ ਸੀ, ਉਹ ਕਹਿੰਦੇ ਹੁੰਦੇ ਆ ਵੀ ਜਦੋਂ ਮੱਝ ਇਨਫੈਕਸ਼ਨ ਦੇਵੇ, ਦਵਾਈ ਤਾਂ ਉਹਦੇ ਧਰਾਉਣੀ ਧਰਾਉਣੀ ਹੈ, ਪਰ ਉਹਨੂੰ ਨਾਲ ਜਿਹੜੀ ਖੁਰਾਕ ਪਾਉਣੀ ਆ ਉਹ ਤਾਂ ਤੁਸੀਂ ਪਾਉਣੀ ਆ, 5 ਕਿੱਲੋ ਪਾਉਣੇ ਆ, 10 ਕਿੱਲੋ ਪਾਉਣੇ ਆ, ਪਰ ਐਕਸਟਰਾ ਨਾਲ ਉਹਨੂੰ ਸਰੋਂ ਦੀ ਖਲ ਚਲਾਓ।
ਹੂੰ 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 ਸਰੋਂ ਦੀ
ਹਾਂ, ਜੇ ਮੋਟੀ ਆ ਕੁੱਟ ਕੇ ਪਾਓ, ਭਾਵੇਂ ਬਰੀਕ ਲਿਆਓ, ਅੱਧਾ ਕਿੱਲੋ ਵਧੀਆ ਤਸੱਲੀ ਵਾਲੀ ਘਰ ਦੀ ਹੋਵੇ ਤਾਂ ਉਹਦੇ ਵਰਗੀ ਰੀਸ ਨਹੀਂ ਕੋਈ।
ਹੂੰ ਹੂੰ ਹੂੰ।
ਤਾਂ ਅੱਧਾ ਕਿੱਲੋ ਸੁਬਾਹ ਪਾਓ, ਅੱਧਾ ਕਿੱਲੋ ਸ਼ਾਮ ਨੂੰ ਪਾਓ, ਵੀ ਮਹੀਨਾ ਕੁ ਪਾਉਣ ਦੇ ਨਾਲ ਉਹਦੇ ਨਾਲ ਨਾ ਇਨਫੈਕਸ਼ਨ ਚੱਕ ਜਾਂਦੀ ਹੈ।
ਇਹਦਾ ਮਤਲਬ ਤੁਸੀਂ ਬਈ ਪੁਰਾਣੇ ਬਜ਼ੁਰਗਾਂ ਦੇ ਫਾਰਮੂਲੇ ਵੀ ਨਾਲ ਦੀ ਨਾਲ ਫੋਲੋ ਕਰੀ ਜਾਂਦੇ ਹੋ ਤੇ ਨਵੀਂ ਤਕਨੀਕ ਨਾਲ ਵੀ ਜੁੜੇ ਜਾਂਦੇ।
ਸਭ ਕੁਝ ਜਦੋਂ ਦੇ ਇਹ ਕਰਨ ਨੂੰ ਘਟੇ ਸੀਗੇ ਉਦੋਂ ਦਾ ਨੁਕਸ ਪੈਣ ਲੱਗਾ ਜੀ ਆਪਣੇ, ਪਹਿਲਾਂ ਪੈਂਦਾ ਨਹੀਂ ਸੀ।
ਹੂੰ ਜ਼ਿਆਦਾ ਖਾਣਾ। ਹੂੰ
ਹੁਣ ਜਾਣੀ ਕਿ ਸਾਰੇ ਤੋਂ ਕੋਈ ਤਕਨੀਕ ਆਈ ਚਵਾਂਗਾਂ ਤੋਂ ਲਾ ਕੇ ਹਰ ਇੱਕ ਚੀਜ਼, ਜਿਵੇਂ ਪੁਰਾਣਾ ਫਾਰਮੂਲਾ ਚੱਕਣਾ, ਕਿਤੇ ਕੋਈ ਨਿੰਬੂ ਕੋਈ ਕੁਛ ਹੋਰ, ਉਹ ਮਜਕਰੀ ਰੱਖੀਦਾ ਬਾਈ।
ਹੂੰ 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 ਠੀਕ ਹੈ ਜੀ।
ਹਾਂਜੀ
ਬਿੰਦੀ ਬਾਈ, ਮੈਂ ਥੋੜ੍ਹਾ ਜਿਹਾ ਆਪਾਂ ਫੀਡ ਫਾਰਮੂਲਾ ਵੀ ਦੱਸ ਦਈਏ ਵੀ ਕੀ ਸਿਸਟਮ ਹੈ ਤੁਹਾਡਾ ਫੀਡ ਫਾਰਮੂਲਾ, ਉਹਦੀ ਕੀ ਡੋਜ਼ ਵਗੈਰਾ ਹੁੰਦੀ ਹੈ ਜਾਂ ਕਿੰਨਾ ਉਹ ਪਸ਼ੂ ਨੂੰ ਦੁੱਧ ਮਗਰ ਕਿੰਨਾ ਪਾਉਣੇ ਹੋਗੇ, ਜਿਵੇਂ 2-2.5 ਕਿੱਲੋ ਕਹਿੰਦੇ।
ਹਾਂਜੀ ਵੀਰੇ, ਅਸੀਂ ਅੱਧ ਅੱਧ ਪਾਈਦਾ ਜੀ, ਜਿੱਦਾਂ ਹਾਂ ਜੇ 20 ਕਿਲੋ ਦੁੱਧ ਵਾਲੀ 10 ਕਿਲੋ ਖਾ ਜਾਂਦੀ ਹੈ।
ਅੱਧ ਪਾਉਣਾ। 10 ਕਿੱਲੋ।
ਹਾਂ, ਤੇ ਚਲੋ ਉਹ ਪਸ਼ੂ ਦੀ ਸਿਹਤ ਹੁੰਦੀ ਹੈ, ਨੌ ਵੀ ਕਈ ਖਾ ਲੈਂਦੀਆਂ, ਪਰ ਅੱਧ ਪਾਈਦਾ ਦਾਣਾ।
ਹੂੰ ਹੂੰ
ਤੇ ਅੱਧ ਦਾਣੇ ਦੇ ਵਿੱਚ ਜਿਹੜਾ ਅਸੀਂ ਫੀਡ ਫਾਰਮੂਲਾ ਸਾਡਾ ਆਉਂਦਾ, ਉਹਦੇ 'ਚ ਆਉਂਦੀ ਹੈ ਜੀ ਆਪਣੀ 25 ਕਿਲੋ ਮੱਕੀ, ਹਾਂਜੀ, ਤੇ 20 ਕਿਲੋ ਕਣਕ।
ਠੀਕ ਹੈ ਜੀ। 20 ਕਿੱਲੋ ਕਣਕ।
ਹਾਂਜੀ, ਅਨਾਜ ਕਿਉਂਕਿ ਮੈਸਾਂ ਮੰਨਦੀਆਂ ਇਹ ਚੀਜ਼ਾਂ ਨੂੰ।
ਹੂੰ ਹੂੰ
ਠੀਕ ਹੈ ਜੀ, 45 ਕਿਲੋ ਹੋ ਗਿਆ, ਇਹਦੇ 'ਚ 15 ਕਿਲੋ ਅਸੀਂ ਬੜੇਵਿਆਂ ਦੀ ਖਲ ਤੇ 15 ਕਿਲੋ ਸਰੋਂ ਦੀ ਖਲ, 5 ਕਿਲੋ ਸੋਆਬੀਨ ਦੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਠੀਕ ਹੈ ਜੀ, ਇਹ ਖਲਾਂ ਹੋ ਗਈਆਂ 35 ਕਿਲੋ, 80 ਕਿਲੋ ਹੋ ਜਾਂਦਾ। 8 ਕਿਲੋ ਕਣਕ ਦਾ ਚੌਕਰ, 8 ਕਿਲੋ ਕਣਕ ਦਾ ਚੌਕਰ, ਛੋਲਿਆਂ ਦਾ ਛਿਲਕਾ 8 ਕਿਲੋ, ਕਣਕ ਦਾ ਚੌਕਰ 8 ਕਿਲੋ, 1 ਕਿਲੋ ਨਮਕ ਵਧੀਆ ਪਾਓ, ਟਾਟਾ ਦਾ ਲੈ ਕੇ ਪਾ ਲਓ ਹਨਾ, ਤਾਂ 1 ਕਿਲੋ ਉਹਦੇ 'ਚ ਮਿੱਠਾ ਸੋਡਾ ਪਾਓ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਜਿਹੜੀਆਂ ਸੂਣ ਵਾਲੀਆਂ ਹੁੰਦੀਆਂ ਉਹਨਾਂ ਨੂੰ ਨਾ ਪਾਇਆ ਕਰੋ, ਜਿਹੜੀ ਨਹੀਂ ਸੂਣ ਵਾਲੀ ਉਹਨੂੰ ਤਾਂ ਪਾਉਣਾ ਚਾਹੀਦਾ ਨਾ, ਜਿਹੜਾ ਦੁੱਧ ਦਿੰਦਾ।
ਹੂੰ
1 ਕਿਲੋ ਮਿੱਠਾ ਸੋਡਾ ਪਾ ਲਓ। ਤੇ 2 ਕਿਲੋ ਗਰਮੀਆਂ ਦੇ ਵਿੱਚ ਇੱਕ ਰਾਬ ਖੰਡ ਮਿਲ ਜਾਂਦੀ ਸੀ ਪਹਿਲਾਂ ਵੀ, ਆਪਾਂ ਘਰਾਂ 'ਚ ਵਰਤਦੇ ਹੁੰਦੇ ਹਾਂ, ਉਹ ਪਵਾ ਲਿਆ ਕਰੋ, ਵਧੀਆ ਮਿਲੀ ਮੁਲੀ ਜਾਂਦੀ।
ਹਾਂ, ਪਹਿਲਾਂ ਹੀ ਪਾਉਂਦੇ ਹੂੰ। ਠੀਕ ਹੈ ਜੀ।
ਜਦੋਂ ਫੀਡ ਫੈਕਟਰੀ ਨੂੰ ਕਹੋਗੇ ਉਹ ਆਟੋਮੈਟਿਕਲੀ ਲਿਆ ਕੇ ਦੇ ਦਿੰਦੇ ਆ ਨਾ, ਤਾਂ 2 ਕਿਲੋ ਉਹ ਪਾ ਦਿਆ ਕਰੋ।
ਠੀਕ ਹੈ ਜੀ।
ਮਤਲਬ ਇਸ ਤਰ੍ਹਾਂ ਇਹ ਕੁਆਂਟਲ ਦਾ ਫਾਰਮੂਲਾ, ਜਿਹੜਾ ਮਤਲਬ 2-3 ਕਿਲੋ ਸਮਾਨ ਬਚਦਾ ਉਹ ਰਾਬ ਖੰਡ ਵਗੈਰਾ ਪਾ ਲਿਆ ਕਰੋ।
ਕੁਆਂਟਲ ਦਾ।
ਤੇ ਸਿਆਲਾਂ 'ਚ ਜਿਵੇਂ ਕੋਈ ਵਧੀਆ ਸੀਰਾ ਦਾ ਸੀਰਾ ਵਗੈਰਾ ਪਾ ਲਿਆ ਕਰੋ ਹਨਾ।
ਠੀਕ ਹੈ ਜੀ। ਹੂੰ।